ਢੋਲ ਵਜਾਉਂਦਾ ਇਹ ਬੰਦਾ ਪਹੁੰਚ ਗਿਆ ਪੁਲਿਸ ਥਾਣੇ। ਇਹ ਬੰਦਾ ਕਹਿੰਦਾ ਜੀ ਮੈਂ ਕਤਲ ਕੀਤਾ। ਪੁਲਿਸ ਦੇ ਸਾਹਮਣੇ ਪੇਸ਼ ਹੋ ਕੇ ਕਹਿੰਦਾ ਮੈਂ ਕਤਲ ਕੀਤਾ, ਜੇਲ੍ਹ ਦੇ ਵਿੱਚ ਮੈਂ ਬੰਦਾ ਮਾਰਿਆ ਸੀ, ਪਰ ਤੁਸੀਂ ਮੈਨੂੰ ਗ੍ਰਿਫਤਾਰ ਕਰ ਲਓ, ਮੇਰੇ ਨਾਂ ਤੇ ਵਾਰੰਟ ਨਿਕਲੇ ਹੋਏ ਆ, ਤੁਸੀਂ ਮੈਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੇ? ਔਰ ਇਹ ਗੱਲ ਕਹਿੰਦਾ ਹੋਇਆ ਬੰਦਾ ਦੇਖੋਗੇ ਨਾਲ ਢੋਲ ਵਾਲੇ ਨੂੰ ਲੈ ਕੇ ਜਾ ਰਿਹਾ ਥਾਣੇ। ਢੋਲ ਵਾਲਾ ਵੀ ਨਾਲ ਜਾ ਰਿਹਾ, ਢੋਲ ਵਜਾ ਰਿਹਾ, ਢੋਲ ਦੇ ਡਗੇ ਤੇ ਨਾਲ ਨਾਲ ਇਹ ਬੰਦਾ ਜਾਂਦਾ ਹੋਇਆ ਕਹਿ ਰਿਹਾ ਕਿ ਮੈਨੂੰ ਫੜ ਲਓ। ਪੁਲਿਸ ਥਾਣੇ ਦੇ ਵਿੱਚ ਹੀ ਵੜ ਜਾਂਦਾ ਤਾਂ ਪੁਲਿਸ ਵਾਲਿਆਂ ਨੇ ਢੋਲ ਵਾਲੇ ਨੂੰ ਤਾਂ ਹਾਲਾਂਕਿ ਬਾਹਰਲੇ ਪਾਸੇ ਰੋਕਤਾ, ਪਰ ਢੋਲ ਵਾਲਾ ਢੋਲ ਵਜਾਉਂਦਾ ਰਿਹਾ। ਅੰਦਰ ਜਾ ਕੇ ਥਾਣੇ 'ਚ ਇਹ ਬੰਦਾ ਕਹਿੰਦਾ ਮੈਂ ਬੰਦੇ ਦਾ ਕਤਲ ਕੀਤਾ ਸੀਗਾ ਤੇ ਮੇਰੇ ਨਾਂ ਤੇ ਵਾਰੰਟ ਨਿਕਲੇ ਹੋਏ ਆ, ਤੁਸੀਂ ਮੈਨੂੰ ਗ੍ਰਿਫਤਾਰ ਕਰ ਲਓ। ਔਰ ਉੱਥੇ ਹੀ ਦੇਖ ਸਕਦੇ ਹੋ, ਤਸਵੀਰ ਵੀ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਕਿ ਤਸਵੀਰਾਂ ਦੇ ਵਿੱਚ ਨਜ਼ਰ ਕੀ ਆ ਰਿਹਾ ਖਾਸ ਤੌਰ ਤੇ, ਕਿਉਂਕਿ ਇਹ ਬੰਦਾ ਆਪਣੇ ਆਪ ਨੂੰ ਕਲੇਮ ਕਰਦਾ ਹੈ ਕਿ ਸਰਬਜੀਤ ਸਿੰਘ ਨਾਂ ਦਾ ਇਹ ਬੰਦਾ ਕਹਿੰਦਾ ਕਿ ਮੈਨੂੰ ਵਾਰੰਟ ਮੇਰੇ ਨਾਂ ਤੇ ਨਿਕਲੇ ਹੋਏ ਆ ਤੇ ਮੈਨੂੰ ਤੁਸੀਂ ਗ੍ਰਿਫਤਾਰ ਕਰ ਲਓ, ਮੈਂ ਬੇਅਦਬੀ ਕਰਨ ਵਾਲੇ ਦਾ ਕਤਲ ਕੀਤਾ ਸੀ। ਜੇਲ੍ਹ ਦੇ ਵਿੱਚ ਸੀਗਾ ਇਹ ਬੰਦਾ ਪਹਿਲਾਂ, ਔਰ ਆਪਣੇ ਆਪ ਵੀ ਇਹ ਬੰਦਾ ਦੱਸ ਰਿਹਾ ਕਿ ਮੈਂ ਜੇਲ੍ਹ ਦੇ ਵਿੱਚ ਸੀਗਾ, ਔਰ ਉਸ ਤੋਂ ਬਾਅਦ ਸਾਫ਼ ਤੌਰ ਤੇ ਕਹਿੰਦਾ ਕਿ ਮੈਨੂੰ ਪੁਲਿਸ ਫੜ ਲਵੇ, ਪਰ ਉੱਥੇ ਪੁਲਿਸ ਨੇ ਇਹ ਗੱਲ ਕਹੀ ਹੈ ਕਿ ਇਹੋ ਜਿਹਾ ਕੁਝ ਨਹੀਂ, ਪਹਿਲਾਂ ਹੀ ਗ੍ਰਿਫਤਾਰੀ ਹੋ ਚੁੱਕੀ ਹੈ ਇਸ ਕੇਸ ਦੇ ਵਿੱਚ, ਇਹ ਬੰਦਾ ਤਾਂ ਐਵੇਂ ਹੀ ਆ ਗਿਆ ਥਾਣੇ ਦੇ ਵਿੱਚ, ਇਹ ਗੱਲ ਕਹਿ ਰਿਹਾ। ਪਰ ਮੌਕੇ ਦੀਆਂ ਤਸਵੀਰਾਂ ਦਿਖਾਉਣੇ ਤੁਹਾਨੂੰ ਕਿ ਕਿਸ ਤਰੀਕੇ ਨਾਲ ਢੋਲ ਵਜਾਉਂਦਾ ਹੋਇਆ ਬੰਦਾ ਢੋਲੀ ਨੂੰ ਨਾਲ ਲੈ ਕੇ ਥਾਣੇ ਪਹੁੰਚ ਜਾਂਦਾ ਕਿ ਮੈਨੂੰ ਗ੍ਰਿਫਤਾਰ ਕਰ ਲਵੇ ਪੁਲਿਸ।
ਮਾਈਕ ਤੇ ਕੱਢੋ ਆਪਣੇ, ਤੁਸੀਂ ਜੇਬਾਂ 'ਚ ਹੱਥ ਪਾ ਲੈਂਦੇ ਸਾਰੇ। ਬੰਦਾ ਬਾਹਰ ਆਵੇ, ਉਹਦੇ ਅੱਗੇ ਲਾਉਣਾ ਕੱਢ
5 ਮਿੰਟ ਹੋ ਗਏ ਤੁਸੀਂ
ਤੂੰ ਚੁੱਪ ਲੱਗਾ।
ਇਹ ਇਸ ਤਰ੍ਹਾਂ ਹੀ ਕਿ 2015 ਦੇ ਵਿੱਚ, 16 ਦੇ ਵਿੱਚ ਰਾਮਦਵਾਲੀ ਮੁਸਲਮਾਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਤਿੰਨ ਲੋਕਾਂ ਨੇ। ਤੇ ਉਹ ਅੰਦਰ ਆਪਾਂ ਜੇਲ੍ਹ 'ਚ 2018 ਸੋਧਾ ਲਾਤਾ ਉਹਨਾਂ ਨੂੰ, ਤੇ ਉਹਦੇ ਵਾਰੰਟ ਹੋਏ, ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣਾ ਆਇਆ ਜੀ। ਜੀ।
ਤੁਸੀਂ ਆਪ ਅਰੈਸਟ ਹੋਣ ਆਏ ਜੀ?
ਨਹੀਂ, ਮੈਂ ਆਪ ਹੀ ਆਇਆ ਜੀ। ਹਾਂਜੀ, ਬਿਲਕੁਲ।
ਕੋਈ ਪੁਲਿਸ ਨੇ ਨੋਟਿਸ ਭੇਜਿਆ ਸੀ ਜਾਂ ਕੋਈ ਪੁਲਿਸ ਨੇ ਛਾਪੇਮਾਰੀ ਕੀਤੀ?
ਨਹੀਂ, ਛਾਪੇਮਾਰੀ ਕੀ ਕਰਨੀ ਸੀ, ਮੇਰੇ ਵਾਰੰਟ ਹੋਈ ਸੀ ਤੇ ਮੈਂ ਆਪ ਪੇਸ਼ ਹੋਣਾ ਆਇਆ ਜੀ।
ਜੀ, ਤੇ ਇਹਦੇ 'ਚ ਤੁਸੀਂ ਦੱਸਿਆ 2018 ਚ ਪਹਿਲਾਂ ਤੁਸੀਂ ਇਹ 'ਚ ਜੇਲ੍ਹ ਵੀ ਗਏ ਜੇ ਜਾਂ ਕੋਈ ਗੱਲ ਵੀ ਹੋਈ ਸੀ ਜਾਂ
ਨਹੀਂ, ਜੇਲ੍ਹ ਨਹੀਂ, ਮੈਂ ਦੂਸਰੇ ਕਿਸੇ ਕੇਸ ਜੇਲ੍ਹ ਗਿਆ ਸੀ ਕਿ ਆਲਰੇਡੀ ਅੰਦਰ ਸੀ ਜੀ।
ਜੀ, ਤੇ ਹੁਣ ਕੀ ਮਨ ਚ ਆਇਆ ਕਿ ਜਿਹੜਾ ਤੁਸੀਂ ਆਪਣੇ ਆਪ ਗ੍ਰਿਫਤਾਰੀ ਦੇ?
ਨਹੀਂ, ਕੁਛ ਨਹੀਂ, ਮਨ 'ਚ ਕੀ ਆਉਣਾ, ਮੈਂ ਆਪਣੇ ਗੁਰੂ ਲਈ ਜਾ ਰਿਹਾ ਜੀ ਅੰਦਰ, ਠੀਕ ਹੈ, ਕੋਈ ਗੱਲ ਨਹੀਂ।
ਜੀ, ਕੋਈ ਪਛਤਾਵਾ?
ਪਛਤਾਵਾ ਕਰਦਾ ਕੋਈ ਪਛਤਾਵਾ ਨਹੀਂ।
ਬਸ ਵੇਖਿਆ ਢੋਲ ਦੇ ਡਗੇ ਤੇ ਤੁਸੀਂ
ਆਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂਜੀ।
ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਕੋਈ ਜਿਹੜਾ ਬੰਦਾ ਆਪਣੀ ਗ੍ਰਿਫਤਾਰੀ ਦੇਣ ਆਇਆ ਹੋਏ, ਉਹ ਵੀ ਢੋਲ ਵਜਾ ਕੇ।
ਨਹੀਂ, ਆਪਣੇ ਗੁਰੂ ਲਈ ਜਾ ਰਿਹਾ ਮੈਂ ਆਪਣੇ ਗੁਰੂ ਲਈ ਜਾ ਰਿਹਾ, ਮਨ 'ਚ ਖੁਸ਼ੀ ਹੈ ਬਸ। ਇਹ ਇਸ ਤਰ੍ਹਾਂ ਹੀ ਕਿ 2015 ਦੇ ਵਿੱਚ, 16 ਦੇ ਵਿੱਚ ਰਾਮਦਵਾਲੀ ਮੁਸਲਮਾਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਤਿੰਨ ਲੋਕਾਂ ਨੇ। ਤੇ ਉਹ ਅੰਦਰ ਆਪਾਂ ਜੇਲ੍ਹ 'ਚ 2018 ਸੋਧਾ ਲਾਤਾ ਉਹਨਾਂ ਨੂੰ, ਤੇ ਉਹਦੇ ਵਾਰੰਟ ਹੋਏ, ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣਾ ਆਇਆ ਜੀ। ਜੀ।
ਤੁਸੀਂ ਆਪ ਅਰੈਸਟ ਹੋਣ ਆਏ ਜੀ?
ਨਹੀਂ, ਮੈਂ ਆਪ ਹੀ ਆਇਆ ਜੀ। ਹਾਂਜੀ, ਬਿਲਕੁਲ।
ਕੋਈ ਪੁਲਿਸ ਨੇ ਨੋਟਿਸ ਭੇਜਿਆ ਸੀ ਜਾਂ ਕੋਈ ਪੁਲਿਸ ਨੇ ਛਾਪੇਮਾਰੀ ਕੀਤੀ?
ਨਹੀਂ, ਛਾਪੇਮਾਰੀ ਕੀ ਕਰਨੀ ਸੀ, ਮੇਰੇ ਵਾਰੰਟ ਹੋਈ ਸੀ ਤੇ ਮੈਂ ਆਪ ਪੇਸ਼ ਹੋਣਾ ਆਇਆ ਜੀ।
ਜੀ, ਤੇ ਇਹਦੇ 'ਚ ਤੁਸੀਂ ਦੱਸਿਆ 2018 ਚ ਪਹਿਲਾਂ ਤੁਸੀਂ ਇਹ 'ਚ ਜੇਲ੍ਹ ਵੀ ਗਏ ਜੇ ਜਾਂ ਕੋਈ ਗੱਲ ਵੀ ਹੋਈ ਸੀ ਜਾਂ?
ਨਹੀਂ, ਜੇਲ੍ਹ ਨਹੀਂ, ਮੈਂ ਦੂਸਰੇ ਕਿਸੇ ਕੇਸ ਜੇਲ੍ਹ ਗਿਆ ਸੀ ਕਿ ਆਲਰੇਡੀ ਅੰਦਰ ਸੀ ਜੀ।
ਜੀ, ਤੇ ਹੁਣ ਕੀ ਮਨ ਚ ਆਇਆ ਕਿ ਜਿਹੜਾ ਤੁਸੀਂ ਆਪਣੇ ਆਪ ਗ੍ਰਿਫਤਾਰੀ ਦੇ?
ਨਹੀਂ, ਕੁਛ ਨਹੀਂ, ਮਨ 'ਚ ਕੀ ਆਉਣਾ, ਮੈਂ ਆਪਣੇ ਗੁਰੂ ਲਈ ਜਾ ਰਿਹਾ ਜੀ ਅੰਦਰ, ਠੀਕ ਹੈ, ਕੋਈ ਗੱਲ ਨਹੀਂ।
ਜੀ, ਕੋਈ ਪਛਤਾਵਾ?
ਪਛਤਾਵਾ ਕਰਦਾ ਕੋਈ ਪਛਤਾਵਾ ਨਹੀਂ।
ਬਸ ਵੇਖਿਆ ਢੋਲ ਦੇ ਡਗੇ ਤੇ ਤੁਸੀਂ
ਆਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂਜੀ।
ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਕੋਈ ਜਿਹੜਾ ਬੰਦਾ ਆਪਣੀ ਗ੍ਰਿਫਤਾਰੀ ਦੇਣ ਆਇਆ ਹੋਏ, ਉਹ ਵੀ ਢੋਲ ਵਜਾ ਕੇ।
ਨਹੀਂ, ਆਪਣੇ ਗੁਰੂ ਲਈ ਜਾ ਰਿਹਾ ਮੈਂ ਆਪਣੇ ਗੁਰੂ ਲਈ ਜਾ ਰਿਹਾ, ਮਨ 'ਚ ਖੁਸ਼ੀ ਹੈ ਬਸ।